ਜਲੰਧਰ ਦੇ ਐਮਪੀ ਚਰਨਜੀਤ ਸਿੰਘ ਚੰਨੀ ਜੀ, ਜੋ ਵੀ ਉਹਨਾਂ ਨੇ ਆ ਬਿਆਨਬਾਜ਼ੀ ਕੀਤੀ ਹੈ, ਇਹ ਤੋਂ ਸਿੱਧਾ ਸਿੱਧਾ ਦਿਖਾਈ ਦਿੰਦਾ ਹੈ ਕਿ ਉਹ ਖਾਲਿਸਤਾਨੀ ਸਮਰਥਨ 'ਚ ਬੋਲ ਰਹੇ ਨੇ। ਦੇਖੋ ਜੀ, ਚੰਨੀ ਸਾਹਿਬ ਨੇ ਜਿਹੜਾ ਕਿ ਐਮਰਜੈਂਸੀ, ਉੱਨੀ ਸੌ ਚੁਰਾਸੀ 'ਚ ਐਮਰਜੈਂਸੀ ਤਾਂ ਕਾਂਗਰਸ ਸਰਕਾਰ ਦੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜੀ ਦੁਆਰਾ ਲਾਈ ਗਈ ਸੀਗੀ। ਸਿੱਧੂ ਮੂਸੇਵਾਲੇ ਜੀ ਦੇ ਇਨਸਾਫ ਦੀ ਗੱਲ ਕਰਦੇ ਨੇ, ਸਿੱਧੂ ਮੂਸੇਵਾਲਾ ਦਾ ਇਨਸਾਫ ਹੋਇਆ ਹੈ, ਪਕੜੇ ਵੀ ਗਏ ਨੇ ਵਿਅਕਤੀ, ਐਨਕਾਊਂਟਰ ਵੀ ਹੋਇਆ, ਲੇਕਿਨ ਪੰਜਾਬ 'ਚ ਉਸ ਤੋਂ ਬਾਅਦ ਕਿੰਨੇ ਹਿੰਦੂ ਆਗੂਆਂ ਤੇ ਹਮਲੇ ਹੋਏ ਨੇ? ਦੇਖੋ ਜੀ, ਅੰਮ੍ਰਿਤਪਾਲ ਨੂੰ ਲੈ ਕੇ ਕੋਈ ਵਿਰੋਧ ਨਹੀਂ ਹੈ। ਅਗਰ ਉਹਨਾਂ ਨੂੰ ਵੋਟਾਂ ਪਈਆਂ ਨੇ, ਉਹ ਐਮਪੀ ਬਣ ਗਏ, ਠੀਕ ਹੈ, ਉਹਨਾਂ ਨੂੰ ਕੁਝ ਸਮਰਥਕਾਂ ਨੂੰ ਉਹਨਾਂ ਦੀ ਸੋਚ ਪਸੰਦ ਆਈ, ਠੀਕ ਹੈ, ਲੇਕਿਨ ਇੱਥੇ ਗੱਲ ਜਿਹੜੀ ਹੋ ਰਹੀ ਹੈ ਗਲਤ ਕਾਰਿਆ ਦੀ ਹੋ ਰਹੀ ਹੈ ਔਰ ਗਲਤ ਕਾਰਿਆਂ ਨੂੰ ਸਮਰਥਨ ਕਰਨ ਦੀ ਹੋ ਰਹੀ ਹੈ। ਚੁਰਾਸੀ 'ਚ ਵੀ ਕਾਂਗਰਸ ਸਰਕਾਰ ਨੇ ਖਾਲਿਸਤਾਨੀ ਸਮਰਥਕਾਂ ਨੂੰ ਫੱਲਣ ਫੁੱਲਣ ਦਿੱਤਾ ਪੰਜਾਬ 'ਚ।
ਜਲੰਧਰ ਤੋਂ ਚੁਣੇ ਗਏ ਨਵੇਂ ਐਮਪੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਜਿਹੜੀ ਨਵੀਂ ਅਸੀਂ ਕਹਿ ਸਕਦੇ ਹਾਂ ਸੰਸਦ ਦੇ ਵਿੱਚ ਬਜਟ ਬਿੱਲ ਪੇਸ਼ ਹੋਣਾ ਸੀ, ਤਾਂ ਸੰਸਦ ਦੇ ਵਿੱਚ ਅੰਮ੍ਰਿਤਪਾਲ ਨੂੰ ਲੈ ਕੇ ਜਿਹੜਾ ਮੁੱਦਾ ਚੱਕਿਆ ਗਿਆ, ਜਿਸ ਤੋਂ ਬਾਅਦ ਭਖ ਗਿਆ ਜਿਹੜਾ ਮਾਮਲਾ। ਤਾਂ ਉਹ ਗੱਲ ਕੀਤੀ ਜਾਵੇ ਉਸ ਬਿਆਨ ਦੀ, ਤਾਂ ਪੰਜਾਬ ਦੇ ਵਿੱਚ ਜਦੋਂ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਹੋਈ ਸੀ ਤਾਂ ਉਸ ਨੂੰ ਐਮਰਜੈਂਸੀ ਦਾ ਜਿਹੜਾ ਕਿਹਾ ਗਿਆ ਸੀ। ਉਸ ਤੋਂ ਬਾਅਦ ਵਿਵਾਦ ਵੀ ਸ਼ੁਰੂ ਹੋ ਗਏ। ਮੇਰੇ ਨਾਲ ਭਵਿਆ ਭਾਰਦਵਾਜ ਮੌਜੂਦ ਨੇ। ਭਵਿਆ ਜੀ, ਕਿਸ ਤਰੀਕੇ ਦੇਖਦੇ ਹੋ, ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕੀਤਾ, ਐਨਐਸਏ ਲਗਾਈ, ਜਿਸ ਤੋਂ ਬਾਅਦ ਹਾਲੇ ਤੱਕ ਉਸ ਦੀ ਚਰਚਾ ਹੁੰਦੀ ਹੈ, ਐਮਪੀ ਵੀ ਬਣ ਗਏ ਅੰਮ੍ਰਿਤਪਾਲ, ਤਾਂ ਹੁਣ ਜਿਹੜਾ ਮੁੱਦਾ ਚੁੱਕਿਆ ਗਿਆ ਐਮਰਜੈਂਸੀ ਨੂੰ ਲੈ ਕੇ, ਤੁਹਾਡੇ ਮੁਤਾਬਿਕ ਕੀ ਲੱਗਦਾ ਵੀ ਉਦੋਂ ਐਮਰਜੈਂਸੀ ਲਾਉਣ ਦੀ ਜ਼ਰੂਰਤ ਸੀ ਜਾਂ?
ਜਲੰਧਰ ਦੇ ਐਮਪੀ ਚਰਨਜੀਤ ਸਿੰਘ ਚੰਨੀ ਜੀ, ਜੋ ਵੀ ਉਹਨਾਂ ਨੇ ਆ ਬਿਆਨਬਾਜ਼ੀ ਕੀਤੀ ਹੈ, ਇਹ ਤੋਂ ਸਿੱਧਾ ਸਿੱਧਾ ਦਿਖਾਈ ਦਿੰਦਾ ਹੈ ਕਿ ਉਹ ਖਾਲਿਸਤਾਨੀ ਸਮਰਥਕਾਂ ਦੇ ਸਮਰਥਨ 'ਚ ਬੋਲ ਰਹੇ ਨੇ ਅੱਜ, ਲੇਕਿਨ ਆਹ ਸਰਾਸਰ ਗਲਤ ਹੈ, ਅਸੀਂ ਇਹਦੀ ਨਿੰਦਾ ਕਰਦੇ ਹਾਂ। ਬਾਰ-ਬਾਰ ਹਿੰਦੂ ਸਮਾਜ ਨੂੰ ਹੀ ਕਾਂਗਰਸ ਕਿਉਂ ਹਿੰਦੂ ਵਿਰੋਧੀ ਏਜੰਡਾ ਚਲਾ ਕਰ ਹਿੰਦੂ ਸਮਾਜ ਨੂੰ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀ ਹੈ, ਬਾਅਦ ਚ ਮਾਫੀ ਮੰਗਣ ਦਾ ਕੰਮ ਕਰਦੀ ਹੈ? ਕਦ ਤੱਕ ਚੱਲਦਾ ਰਹੂਗਾ? ਹਿੰਦੂ ਸਮਾਜ ਇਹਨੂੰ ਕਦੀ ਬਰਦਾਸ਼ਤ ਨਹੀਂ ਕਰੂਗਾ। ਔਰ ਚੰਨੀ ਸਾਹਿਬ, ਜਿਹੜਾ ਭਗਵੰਤ ਮਾਨ ਜੀ ਨੇ ਜੋ ਵੀ ਉਹਨਾਂ ਤੇ ਕਾਰਵਾਈ ਹੋਈ ਹੈ, ਉਹਨਾਂ ਤੇ ਕਾਨੂੰਨੀ ਪ੍ਰਕਿਰਿਆ ਦੇ ਥਰੂ ਹੋਈ ਹੈ, ਤਾਂ ਕੀ ਚੰਨੀ ਸਾਹਿਬ ਤੋਂ ਮੇਰਾ ਇਹ ਸਵਾਲ ਹੈ ਕਿ ਉਹ ਕਾਨੂੰਨ ਵਿਵਸਥਾ ਨੂੰ ਚੈਲੰਜ ਕਰ ਰਹੇ ਨੇ, ਕਾਨੂੰਨ ਵਿਵਸਥਾ ਨੂੰ ਗਲਤ ਦੱਸਣ ਦਾ ਕੰਮ ਕਰ ਰਹੇ ਨੇ?
ਪਰ ਚਰਨਜੀਤ ਸਿੰਘ ਚੰਨੀ ਟਾਰਗੇਟ ਕਰ ਰਹੇ ਨੇ ਵੀ ਐਮਰਜੈਂਸੀ ਲਗਾ ਕੇ ਜਾਣ ਕੇ ਇਦਾਂ ਦਾ ਜਿਹੜਾ ਮਾਹੌਲ ਬਣਾਇਆ ਗਿਆ ਸੀ। ਤੁਹਾਨੂੰ ਲੱਗਦਾ ਕਿ ਅੰਮ੍ਰਿਤਪਾਲ ਨੂੰ ਇਦਾਂ ਭੇਜਣਾ, ਹੁਣ ਐਮਪੀ ਵੀ ਬਣ ਗਏ ਨੇ?
ਦੇਖੋ ਜੀ, ਚੰਨੀ ਸਾਹਿਬ ਨੇ ਜਿਹੜਾ ਕਿ ਐਮਰਜੈਂਸੀ, ਉੱਨੀ ਸੌ ਚੁਰਾਸੀ 'ਚ ਐਮਰਜੈਂਸੀ ਤਾਂ ਕਾਂਗਰਸ ਸਰਕਾਰ ਦੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜੀ ਦੁਆਰਾ ਲਾਈ ਗਈ ਸੀਗੀ, ਜਿਸ 'ਚ ਉਹ ਖੂਨੀ ਲਹਿਰ ਨੂੰ ਰੋਕਿਆ ਜਾ ਸਕੇ, ਹਿੰਦੂ ਸਿੱਖਾਂ ਦਾ ਕਤਲੇਆਮ ਹੋਇਆ। ਔਰ ਅੱਜ ਆਈ ਕਾਂਗਰਸ ਦੇ ਨੁਮਾਇੰਦੇ ਹੋਣ ਦੇ ਨਾਤੇ, ਐਮਪੀ ਹੋਣ ਦੇ ਨਾਤੇ ਆ ਖਾਲਿਸਤਾਨ ਦਾ ਸਮਰਥਨ ਕਰ ਰਹੇ ਨੇ।
ਅੱਜ ਸ਼ਰਮ ਆਉਣੀ ਚਾਹੀਦੀ ਹੈ ਕਾਂਗਰਸ ਨੂੰ ਇਸ ਤਰ੍ਹਾਂ ਦੀ ਰਾਜਨੀਤੀ ਕਰਦੇ ਹੋਏ ਕਿ ਵੋਟਾਂ ਪਾਉਣ ਲਈ, ਚੰਦ ਵੋਟਾਂ ਪਾਉਣ ਲਈ, ਜਲੰਧਰ 'ਚ ਚੱਲਦੇ ਉਪ ਚੁਣਾਵਾਂ 'ਚ ਕਿ ਕਾਂਗਰਸ ਨੂੰ ਬੜ੍ਹਤ ਮਿਲ ਸਕੇ, ਤਾਂ ਇਸ ਤਰ੍ਹਾਂ ਦੀ ਗਲਤ ਬਿਆਨਬਾਜ਼ੀ ਕਰਕੇ ਔਰ ਜਿਹੜਾ ਠੇਸ ਪਹੁੰਚਾਉਣ ਦਾ ਕੰਮ ਕਰ ਰਹੇ ਨੇ, ਉਹ ਹਿੰਦੂ ਸਮਾਜ ਉਹਦਾ ਵਿਰੋਧ ਕਰਦਾ ਹੈ। ਬਜਰੰਗ ਦਲ ਹਿੰਦ ਦੀ ਪੂਰੀ ਟੀਮ ਇਹਦਾ ਵਿਰੋਧ ਕਰਦੀ ਹੈ ਤੇ ਜਲੰਧਰ ਦੇ ਹਿੰਦੂ ਸਮਾਜ ਤੇ ਸਿੱਖ ਸਮਾਜ ਤੋਂ ਅਪੀਲ ਕਰਦੀ ਹੈ ਕਿ ਇਹਨਾਂ ਨੂੰ ਵੋਟਾਂ ਨਾ ਪਾ ਕੇ ਇਹਨਾਂ ਨੂੰ ਅਸਲੀਅਤ ਦਿਖਾਈ ਜਾਏ। ਜਿਹੜਾ ਪੰਜਾਬ 'ਚ ਹਿੰਦੂ ਸਿੱਖ ਭਾਈਚਾਰੇ 'ਚ ਦਰਾਰ ਪਾਉਣ ਦੀ ਕੋਸ਼ਿਸ਼ ਕਰੂਗਾ, ਆਪਣੀ ਰਾਜਨੀਤੀ ਰੋਟੀਆਂ ਸੇਕਣ ਦੀ ਕੋਸ਼ਿਸ਼ ਕਰੂਗਾ, ਉਹਨੂੰ ਹਿੰਦੂ ਸਮਾਜ ਤੇ ਸਿੱਖ ਸਮਾਜ ਇਕੱਠਾ ਹੋ ਕੇ ਉਹਦਾ ਬਹਿਸ਼ਕਾਰ ਕਰਨ ਨੂੰ ਤਿਆਰ ਹੈ।
ਤੁਸੀਂ ਕਹਿ ਰਹੇ ਹੋ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਗੱਲ ਕਰ ਰਹੇ ਨੇ। ਗੱਲ ਕੀਤੀ ਜਾਵੇ ਅੰਮ੍ਰਿਤਪਾਲ ਦੀ ਤਾਂ ਐਮਪੀ ਬਣੇ ਨੇ, ਜੇਕਰ ਉਹ ਸਹੀ ਕੰਮ ਕਰਦੇ ਸੀ ਤਾਂ ਹੀ ਐਮਪੀ ਬਣੇ ਨੇ। ਨਸ਼ੇ ਤੋਂ ਜਿਹੜੇ ਨੌਜਵਾਨਾਂ ਨੂੰ ਦੂਰ ਕਰ ਰਹੇ ਸੀ।
ਦੇਖੋ ਜੀ, ਨਸ਼ੇ ਤੋਂ ਜਿਹੜੇ ਉਹਨਾਂ ਨੇ ਚੰਗੇ ਕੰਮ ਕੀਤੇ ਨੇ Amritpal Singh ਨੇ, ਉਹ 'ਚ ਅਸੀਂ ਉਹਨਾਂ ਦੀ ਪ੍ਰਸ਼ੰਸਾ ਵੀ ਕੀਤੀ ਹੈ, ਲੇਕਿਨ ਜਿਹੜੇ ਉਹਨਾਂ ਦੇ ਦੁਆਰਾ ਦੇਸ਼ ਤੋੜਨ ਦੀ ਗਤੀਵਿਧੀਆਂ ਕੀਤੀਆਂ ਗਈਆਂ, ਜਿਹਦੇ ਤਹਿਤ ਐਨ ਐਸ ਏ ਲੱਗੀ ਹੈ, ਉਹ ਪੂਰੀ ਕਾਨੂੰਨੀ ਵਿਵਸਥਾ ਦੇ ਨਾਲ ਲੱਗੀ ਹੈ। ਤਾਂ ਕਾਨੂੰਨੀ ਵਿਵਸਥਾ 'ਚ ਪੂਰੀ ਇਨਵੈਸਟੀਗੇਸ਼ਨ ਹੋਈ ਹੈ, ਕੁਝ ਸਾਬਿਤ ਹੋਇਆ, ਉਹ ਤੋਂ ਬਾਅਦ ਹੀ ਉਹਨਾਂ ਨੂੰ ਸਜ਼ਾ ਦੇ ਕੇ ਡਿਬਰੂਗੜ੍ਹ ਭੇਜਿਆ ਗਿਆ, ਕਿਸੇ ਰੰਜਿਸ਼ ਦੇ ਥਰੂ ਨਹੀਂ ਭੇਜਿਆ ਗਿਆ। ਉਹਨਾਂ ਦੇ ਕੁਝ ਗਲਤ ਕਾਰਿਆ ਸੀਗੇ ਜਿਨ੍ਹਾਂ ਦਾ ਅਸੀਂ ਵੀ ਵਿਰੋਧ ਕਰਦੇ ਹਾਂ। ਗੁਰੂ ਗ੍ਰੰਥ ਸਾਹਿਬ ਨੂੰ ਥਾਣੇ 'ਚ ਲੈ ਜਾਣਾ, ਉਹਦੀ ਆੜ 'ਚ ਬੰਦੇ ਛੁਡਾਉਣਾ ਕਿੱਥੇ ਤੱਕ ਸਹੀ ਮੰਨਦੇ ਹੋ ਤੁਸੀਂ? ਉਹ ਕਿਤੇ ਨਾ ਕਿਤੇ ਸਿੱਖ ਸਮਾਜ ਨੂੰ ਵੀ ਠੇਸ ਪਹੁੰਚੀ ਹੈ, ਜਿਹਦਾ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਸਰਕਾਰ ਨੇ ਬਹੁਤ ਹੀ ਚੰਗਾ ਕਦਮ ਚੱਕਿਆ ਕਿ ਉਹਨਾਂ ਨੂੰ ਮੌਕੇ ਤੇ ਨੱਥ ਪਾਤੀ। ਔਰ ਅੱਗੇ ਵੀ ਅਗਰ ਕੋਈ ਗਲਤ ਕੰਮ ਕਰੂਗਾ, ਚਾਹੇ ਉਹ ਅੰਮ੍ਰਿਤਪਾਲ ਸਿੰਘ ਹੋਏ ਜਾਂ ਉਹ ਕੋਈ ਵੀ ਧਾਰਮਿਕ ਆਗੂ ਹੋਏ, ਉਹਦੇ ਨਾਲ ਇਸ ਤਰ੍ਹਾਂ ਹੀ ਨਜਿੱਠਿਆ ਜਾਊਗਾ।
ਨਵੀਂ ਸਰਕਾਰ ਦਾ ਪਹਿਲਾ ਸੈਸ਼ਨ ਸੀ ਤੇ ਗੱਲ ਕੀਤੀ ਜਾਵੇ ਲੁ- ਅ, ਜਲੰਧਰ ਸ਼ਹਿਰ ਦੀ ਤਾਂ ਅਸੀਂ ਕਹਿ ਸਕਦੇ ਖੇਡ ਦਾ ਵੀ ਅ, ਅਸੀਂ ਕਹਿ ਸਕਦੇ ਮੁੱਖ ਜਿਹੜਾ ਸਥਾਨ ਮੰਨਿਆ ਜਾਂਦਾ ਹੈ। ਤਾਂ ਲੱਗਦਾ ਨਹੀਂ ਸੀ ਕਿ ਕਿਤੇ ਨਾ ਕਿਤੇ ਜਲੰਧਰ ਵਾਸੀਆਂ ਦੇ ਲਈ ਜਾਂ ਫਿਰ ਖੇਡ ਦੇ ਪ੍ਰਤੀ ਜਾਂ ਫਿਰ ਪੰਜਾਬ ਪ੍ਰਤੀ ਕੋਈ ਵੱਡਾ ਜਿਹੜਾ ਮੁੱਦਾ ਚੁੱਕਣਾ ਚਾਹੀਦਾ ਚੰਨੀ ਜੀ ਵੱਲੋਂ?
ਦੇਖੋ ਜੀ, ਐਮਪੀ ਜਿਹੜਾ ਹੁੰਦਾ ਹੈ ਉਹ ਜਨਤਾ ਦਾ ਚੁਣਿਆ ਹੋਇਆ ਨੁਮਾਇੰਦਾ ਹੁੰਦਾ ਹੈ, ਔਰ ਜਦ ਜਨਤਾ ਕਿਸੇ ਨੂੰ ਐਮਪੀ ਬਣਾਉਂਦੀ ਹੈ, ਉਹ ਚਾਹੁੰਦੀ ਹੈ ਕਿ ਸਾਡਾ ਜਿਹੜਾ ਡਿਸਟ੍ਰਿਕਟ ਹੈ, ਸਾਡਾ ਜਿਹੜਾ ਜ਼ਿਲ੍ਹਾ ਹੈ ਜਾਂ ਸਾਡਾ ਏਰੀਆ ਹੈ, ਉਹਦੀ ਤਰੱਕੀ ਹੋਏ। ਲੇਕਿਨ ਆਹ ਮੁੱਦਿਆਂ ਤੋਂ ਤਾਂ ਹਟ ਕੇ ਉਹ ਕਿਸੇ ਹੋਰ ਹੀ ਰਾਹ ਚੱਲ ਪਏ। ਸਿੱਧੂ ਮੂਸੇਵਾਲੇ ਜੀ ਦੇ ਇਨਸਾਫ ਦੀ ਗੱਲ ਕਰਦੇ ਨੇ, ਉਹ ਸਿੱਧੂ ਮੂਸੇਵਾਲਾ ਦਾ ਇਨਸਾਫ ਹੋਇਆ ਹੈ, ਪਕੜੇ ਵੀ ਗਏ ਨੇ ਵਿਅਕਤੀ, ਐਨਕਾਊਂਟਰ ਵੀ ਹੋਇਆ, ਲੇਕਿਨ ਪੰਜਾਬ 'ਚ ਉਸ ਤੋਂ ਬਾਅਦ ਕਿੰਨੇ ਹਿੰਦੂ ਆਗੂਆਂ ਤੇ ਹਮਲੇ ਹੋਏ ਨੇ? ਕਿ ਚਰਨਜੀਤ ਚੰਨੀ ਜੀ ਦਾ ਸਿਰਫ ਸਿੱਧੂ ਮੂਸੇਵਾਲੇ ਦੀ ਫੈਮਿਲੀ ਦੇ ਨਾਲ ਹੀ ਸਨੇਹ ਸੀਗਾ ਜਾਂ ਉਹਨਾਂ ਦਾ ਹੀ ਦਰਦ ਹੈ? ਜਿਹੜਾ ਪੰਜਾਬ 'ਚ ਹਿੰਦੂ ਮਰ ਰਿਹਾ ਹੈ, ਅਸੁਰੱਖਿਅਤ ਮਹਿਸੂਸ ਹੋ ਰਿਹਾ, ਉਹਨਾਂ ਲਈ ਆਵਾਜ਼ ਚੱਕਣਾ ਉਹਨਾਂ ਦਾ ਫਰਜ਼ ਨਹੀਂ ਹੈ? ਕਿ ਜਲੰਧਰ 'ਚ ਹਿੰਦੂ ਵੋਟਰ ਨਹੀਂ ਹੈ? ਹਿੰਦੂਆਂ ਨੇ ਉਹਨਾਂ ਨੂੰ ਵੋਟਾਂ ਨਹੀਂ ਪਾਈਆਂ?
ਪਹਿਲੇ ਵੀ ਕਾਂਗਰਸ ਆਪਣੇ ਹਿੰਦੂ ਵਿਰੋਧੀ ਕੰਮ ਉਜਾਗਰ ਕਰਦੀ ਆਈ ਹੈ। ਪਹਿਲਾਂ ਵੀ ਕਾਂਗਰਸ ਦੇ ਕੌਮੀ ਪ੍ਰਧਾਨ ਮਲਿਕਾਰਜੁਨ ਖੜਗੇ ਨੇ ਕਰਨਾਟਕ 'ਚ ਵਿਧਾਨ ਸਭਾ ਜਿੱਤਣ ਲਈ ਬਜਰੰਗ ਦਲ ਨੂੰ ਬੈਨ ਕਰਨ ਦੀ ਗੱਲ ਕੀਤੀ, ਤਾਂ ਵੀ ਹਿੰਦੂ ਸਮਾਜ ਨੇ ਉਹਦਾ ਬਹਿਸ਼ਕਾਰ ਕੀਤਾ, ਫਿਰ ਉਹਨਾਂ ਨੂੰ ਮਾਫੀ ਮੰਗਣੀ ਪਈ। ਉਹ ਤੋਂ ਬਾਅਦ ਰਾਹੁਲ ਗਾਂਧੀ ਦੁਆਰਾ ਸਾਰੇ ਹਿੰਦੂ ਸਮਾਜ ਨੂੰ ਹਿੰਸਕ ਕਹਿਣਾ, ਜਦ ਹਿੰਦੂ ਸਮਾਜ ਨੇ ਉਹਨਾਂ ਦਾ ਰੋਸ ਪ੍ਰਦਰਸ਼ਨ ਕੀਤਾ ਤਾਂ ਉਹਨਾਂ ਨੇ ਮਾਫੀ ਮੰਗੀ। ਹੁਣ ਆਹ ਨਿਆ ਬਿਆਨ, ਕਾਂਗਰਸ ਦੇ ਨੇਤਾ ਸਮੇਂ-ਸਮੇਂ ਤੇ ਹਿੰਦੂ ਵਿਰੋਧੀ ਏਜੰਡੇ ਚਲਾਉਂਦੇ ਨੇ, ਜਿਹਦਾ ਕਾਂਗਰਸ ਪਾਰਟੀ ਖੁਦ ਵੀ ਸਮਰਥਨ ਨਹੀਂ ਕਰਦੀ ਹੈ। ਐਸੇ ਲਈ ਕਾਂਗਰਸ ਪਾਰਟੀ ਨੇ ਟਵੀਟ ਕਰਕੇ ਆਪਣਾ ਸਾਫ਼ ਕੀਤਾ ਹੈ ਕਿ ਉਹ ਉਹਨਾਂ ਦਾ ਵਿੱਚ ਆਪਣਾ ਵਿਅਕਤੀਗਤ ਮੁੱਦੇ ਸੀਗੇ।
ਪਰ ਲੱਗਦਾ ਨਹੀਂ ਕਿਤੇ ਨਾ ਕਿਤੇ ਸਿੱਖੀ ਨੂੰ ਦੁਬਾਰਾ ਜੋੜਨ ਦੀ ਕੀਤੀ ਜਾ ਰਹੀ ਹੈ ਕੋਸ਼ਿਸ਼ ਚਰਨਜੀਤ ਸਿੰਘ ਚੰਨੀ ਦੇ ਵੱਲੋਂ, ਵੀ ਜਿਹੜਾ ਪੰਜਾਬ ਦਾ ਮਾਹੌਲ ਹੈ, ਜਿਸ ਤਰੀਕੇ ਅੰਮ੍ਰਿਤਪਾਲ ਨੂੰ ਲੈ ਕੇ ਵਿਰੋਧ ਹੋ ਰਿਹਾ, ਤਾਂ ਉਹ ਇੱਕ ਹੋ ਸਕੇ?
ਦੇਖੋ ਜੀ, ਅੰਮ੍ਰਿਤਪਾਲ ਨੂੰ ਲੈ ਕੇ ਕੋਈ ਵਿਰੋਧ ਨਹੀਂ ਹੈ। ਅਗਰ ਉਹਨਾਂ ਨੂੰ ਵੋਟਾਂ ਪਈਆਂ ਨੇ, ਉਹ ਐਮਪੀ ਬਣ ਗਏ, ਠੀਕ ਹੈ। ਉਹਨਾਂ ਨੂੰ ਕੁਝ ਸਮਰਥਕਾਂ ਨੂੰ ਉਹਨਾਂ ਦੀ ਸੋਚ ਪਸੰਦ ਆਈ, ਠੀਕ ਹੈ। ਲੇਕਿਨ ਇੱਥੇ ਗੱਲ ਜਿਹੜੀ ਹੋ ਰਹੀ ਹੈ, ਗਲਤ ਕਾਰਿਆਂ ਦੀ ਹੋ ਰਹੀ ਹੈ ਔਰ ਗਲਤ ਕਾਰਿਆਂ ਨੂੰ ਸਮਰਥਨ ਕਰਨ ਦੀ ਹੋ ਰਹੀ ਹੈ। ਚੁਰਾਸੀ 'ਚ ਵੀ ਕਾਂਗਰਸ ਸਰਕਾਰ ਨੇ ਖਾਲਿਸਤਾਨੀ ਸਮਰਥਕਾਂ ਨੂੰ ਫੱਲਣ ਫੁੱਲਣ ਦਿੱਤਾ ਪੰਜਾਬ 'ਚ, ਉਹਦਾ ਨਤੀਜਾ ਕੀ ਹੋਇਆ? ਉੱਨੀ ਸੌ ਚੁਰਾਸੀ 'ਚ ਹਿੰਦੂ ਸਿੱਖਾਂ ਦਾ ਕਤਲੇਆਮ, ਐਮਰਜੈਂਸੀ ਲਾਣੀ ਪਈ, ਉਹ ਤੋਂ ਬਾਅਦ ਉਹਨਾਂ ਨੂੰ ਕਾਬੂ ਕਰਨਾ ਪਿਆ, ਦੇਸ਼ ਤੋੜਨ ਦੀ ਪੂਰੀ ਸਾਜ਼ਿਸ਼ ਰਚਦੀ ਕੀਤੀ ਸੀ। ਤੇ ਇਹ ਜਿਹੇ ਗਲਤ ਅਨਸਰਾਂ ਤੇ ਸਰਕਾਰਾਂ ਨੂੰ ਨਾਲ ਦੀ ਨਾਲ ਨੱਥ ਪਾਉਣ ਦੀ ਲੋੜ ਹੈ, ਤਦੀ ਸਾਡਾ ਪੰਜਾਬ ਖੁਸ਼ਹਾਲ ਹੋ ਸਕੂਗਾ। ਕਿਉਂ ਨਹੀਂ ਸਾਡੇ ਪੰਜਾਬ 'ਚ ਇੰਡਸਟਰੀ ਆ ਰਹੀ? ਕਿਉਂ ਨਹੀਂ ਵਪਾਰੀ ਵਰਗ ਆਪਣੇ ਆਪ ਨੂੰ ਸੁਰੱਖਿਅਤ ਮੰਨ ਰਿਹਾ? ਕਿਆ ਪੰਜਾਬ 'ਚ ਹੋਰ ਮੁੱਦੇ ਨਹੀਂ ਹੈ? ਲੇਕਿਨ ਚੰਨੀ ਸਾਹਿਬ ਸਿਰਫ ਇਹ ਜਿਹੀ ਬਿਆਨਬਾਜ਼ੀ ਕਰਕੇ ਆਪਣੇ ਆਪ ਨੂੰ ਹਾਈਲਾਈਟ ਕਰਨਾ ਚਾਹੁੰਦੇ ਨੇ ਔਰ ਚੁਣਾਵਾਂ 'ਚ ਇਹਦਾ ਫਾਇਦਾ ਲੈਣਾ ਚਾਹੁੰਦੇ ਨੇ। ਹਿੰਦੂ ਸਮਾਜ ਤੇ ਸਿੱਖ ਸਮਾਜ ਬਹੁਤ ਸਮਝਦਾਰ ਹੋ ਚੁੱਕਿਆ ਹੈ। ਉਹ ਇਹਨਾਂ ਦੀ ਬਿਆਨਬਾਜ਼ੀ 'ਚ ਜਾਂ ਇਹਨਾਂ ਦੀ ਰਾਜਨੀਤਿਕ ਰੋਟੀਆਂ ਜਿਹੜੀਆਂ ਸੇਕਣਾ ਚਾਹੁੰਦੇ ਨੇ, ਉਹ ਮਨਸੂਬੇ ਕਦੀ ਕਾਮਯਾਬ ਨਹੀਂ ਹੋਣੇ ਦਊਗਾ।
ਲਗਾਤਾਰ ਕਾਂਗਰਸ ਪਾਰਟੀ ਦੇ ਵੱਡੇ, ਅਸੀਂ ਕਹਿ ਸਕਦੇ ਹਾਂ, ਨੇਤਾਵਾਂ ਗਲਤੀਆਂ ਕਰਕੇ ਬਿਆਨਬਾਜ਼ੀ ਦੇ ਕੇ ਮਾਫੀ ਮੰਗ ਲੈਂਦੇ ਨੇ, ਤਾਂ ਲੱਗਦਾ ਚਰਨਜੀਤ ਸਿੰਘ ਚੰਨੀ ਵੀ ਹੁਣ ਮਾਫੀ ਮੰਗਣਗੇ?
ਬਿਲਕੁਲ ਮੰਗੂਗੇ ਜੀ, ਕਿਉਂਕਿ ਜਿਹੜੇ ਹਿੰਦੂ ਸਮਾਜ ਨੂੰ, ਸੰਵਿਧਾਨ ਨੂੰ ਸਿੱਧਾ ਸਿੱਧਾ ਚੈਲੰਜ ਕੀਤਾ ਗਿਆ ਸੀਗਾ, ਉਹਦੀ ਸਜ਼ਾ ਮਿਲੀ ਹੈ Amritpal Singh ਨੂੰ। ਅਗਰ ਤੁਸੀਂ ਉਹਦਾ ਸਮਰਥਨ ਕਰਦੇ ਹੋ, it means ਤੁਹਾਡੀ ਵੀ ਸੋਚ ਆਹੀ ਹੈ, ਤੁਸੀਂ ਵੀ ਗਲਤ ਅਨਸਰਾਂ ਨੂੰ ਅਗਰ ਸਪੋਰਟ ਕਰ ਰਹੇ ਹੋ। ਜਿਹੜੀ ਕਾਨੂੰਨੀ ਪ੍ਰਕਿਰਿਆ ਦੇ ਤਹਿਤ ਉਹਨਾਂ ਨੂੰ ਸਜ਼ਾ ਮਿਲੀ ਹੈ ਤੇ ਅਗਰ ਬਾਹਰ ਕੱਢਿਆ ਜਾਊਗਾ, ਉਹ ਵੀ ਕਾਨੂੰਨੀ ਪ੍ਰਕਿਰਿਆ ਦੇ ਥਰੂ ਹੀ ਕੱਢਿਆ ਜਾਊਗਾ। ਕਿਆ ਚੰਨੀ ਜੀ ਦੀ ਬਿਆਨਬਾਜ਼ੀ ਕਰਨ ਨਾਲ ਅੰਮ੍ਰਿਤਪਾਲ ਸਿੰਘ ਬਾਹਰ ਆ ਜਾਊਗਾ?
ਤਾਂ ਹੁਣ ਤੁਸੀਂ ਇਸ ਚੀਜ਼ ਦਾ ਪੂਰਾ ਸਖਤ ਵਿਰੋਧ ਕਰਦੇ ਹੋ?
ਬਿਲਕੁਲ ਵਿਰੋਧ ਕਰਦੇ ਹਾਂ ਤੇ ਜਲੰਧਰ ਦੇ ਹਿੰਦੂ ਸਮਾਜ ਤੇ ਸਿੱਖ ਭਾਈਚਾਰੇ ਨੂੰ ਵੀ ਆਹ ਅਨੁਰੋਧ ਕਰਦੇ ਹਾਂ, ਆ ਗਲਤ ਰਾਜਨੇਤਾ ਜਿਹੜੇ ਗਲਤ ਬਿਆਨਬਾਜ਼ੀ ਕਰਕੇ ਪਹਿਲਾਂ ਤਾਂ ਹਿੰਦੂ ਸਿੱਖ 'ਚ ਇੱਕ ਦਰਾਰ ਪਾਉਣ ਦਾ ਕੰਮ ਕਰਦੇ ਨੇ। ਉਹ ਤੋਂ ਬਾਅਦ ਆਪਣੇ ਰਾਜਨੀਤਿਕ ਫਾਇਦਿਆਂ ਲਈ ਇਸ ਤਰ੍ਹਾਂ ਦੇ ਬਿਆਨਬਾਜ਼ੀ, ਇਸ ਤਰ੍ਹਾਂ ਦੇ ਮੁੱਦਿਆਂ ਨੂੰ ਉਠਾਉਂਦੇ ਨੇ, ਜਿਹਦੇ ਨਾਲ ਸਾਡੀ ਭਾਵਨਾ ਠੇਸ ਹੁੰਦੀ ਹੈ। ਇਹਨਾਂ ਦਾ ਬਹਿਸ਼ਕਾਰ ਕਰਨ ਦੀ ਲੋੜ ਹੈ, ਇਹਨਾਂ ਨੂੰ ਇਹਨਾਂ ਦੀ ਅਸਲੀਅਤ ਦਿਖਾਉਣ ਦੀ ਲੋੜ ਹੈ ਕਿ ਜਿਹੜਾ ਪੰਜਾਬ ਦੇ ਹਿੱਤਾਂ ਲਈ ਕੰਮ ਕਰੂਗਾ, ਵੋਟਾਂ ਉਹਨੂੰ ਹੀ ਪਾਉਂਗੀਆਂ, ਬਿਆਨਬਾਜ਼ੀ ਕਰਨ ਵਾਲਿਆਂ ਨੂੰ ਵੋਟਾਂ ਨਹੀਂ ਦਊ।
ਤਾਂ ਜਿਸ ਤਰੀਕੇ ਸੰਸਦ ਦੇ ਵਿੱਚ ਕਹਿ ਸਕਦੇ ਹਾਂ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਅੰਮ੍ਰਿਤਪਾਲ ਨੂੰ ਲੈ ਕੇ ਬਿਆਨ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਇਸ ਚੀਜ਼ ਦਾ ਜਿਹੜੀ ਕੜੀ ਨਿੰਦਿਆ ਦੇ ਵਿੱਚ ਵਿਰੋਧ ਵੀ ਜਿਹੜਾ ਸਾਹਮਣੇ ਆ ਰਿਹਾ। ਪਰ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਇਸ ਵਿਰੋਧ ਤੋਂ ਬਾਅਦ ਕੀ ਇਸ ਚੀਜ਼ ਤੇ ਐਕਸ਼ਨ ਹੁੰਦਾ ਹੈ, ਕਿ Amritpal Singh ਤੇ ਐਨਐਸਏ ਹਟਦੀ ਹੈ ਜਾਂ ਫਿਰ ਨਾ। Scroll Punjab ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।